ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਬਾਲਮੀਕੀ, ਹਰ ਹਰ ਬਾਲਮੀਕੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਥੀਓ, ਅੱਜ ਮੁੱਦਾ ਜਿਹੜਾ ਆ, ਉਹ ਪੰਜਾਬ ਨੂੰ ਬਚਾਉਣ ਲਈ ਔਰ ਪੰਜਾਬੀਅਤ ਨੂੰ ਬਚਾਉਣ ਲਈ ਆਪਾਂ ਇਕੱਠੇ ਹੋਏ ਆ। ਅੱਜ ਇੱਥੇ ਕੋਈ ਇੱਕ ਜਾਤ ਜਾਂ ਧਰਮ ਮਜ਼ਹਬ ਨਹੀਂ, ਹਰੇਕ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ ਔਰ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਉਹ ਭਰਾ ਇਕੱਠਾ ਹੋਏ ਆ ਇੱਥੇ। ਆਪਾਂ ਚਾਹੁੰਦੇ ਆ ਔਰ ਇਹ ਵੀ ਕਿਸੇ ਨੂੰ ਮੈਸੇਜ ਨਹੀਂ ਲਾਇਆ ਕਿ ਉਹ ਆਵੇ ਤੇ ਇਹ ਆਵੇ, ਸਭ ਭਰਾ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਥੇ ਪਹੁੰਚੇ ਆ। ਅਸੀਂ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਆ ਕਿ ਜਿੰਨਾ ਵੀ ਇੰਡਸਟਰੀ ਹੈਗੇ ਆ, ਉਸ ਇੰਡਸਟਰੀ ਦੇ ਵਿੱਚ ਪਹਿਲ ਜਿਹੜੀ ਆ ਪੰਜਾਬੀ ਨੂੰ ਹੋਣੀ ਚਾਹੀਦੀ ਆ। ਚਾਹੇ ਉਹ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਤਰ੍ਹਾਂ ਦੀ ਫੈਕਟਰੀ ਲੱਗਦੀ ਆ, ਪਹਿਲ ਪੰਜਾਬ ਦੀ, ਕਿਉਂਕਿ ਹੋਰ ਉਹ ਹਰੇਕ ਇੰਡਸਟਰੀ ਜਿਹੜੀ ਆ ਹਰੇਕ ਸਟੇਟ ਦੇ ਵਿੱਚ ਲੱਗੀ ਆ, ਜਿੱਥੇ ਦੇ ਉਹ ਬਸ਼ਿੰਦੇ ਆ ਉਹਨਾਂ ਨੂੰ ਪਹਿਲ ਆ। ਤੇ ਪਰ ਸਾਡੇ ਪੰਜਾਬ ਦੇ ਵਿੱਚ ਸਰਕਾਰ ਨੇ ਕਦੀ ਨਹੀਂ ਸੋਚਿਆ ਕਿ ਪੰਜਾਬੀਆਂ ਨੂੰ ਪਹਿਲ ਦੇਣੀ ਚਾਹੀਦੀ ਆ। ਜੇ ਪੰਜਾਬੀ ਬੇਰੋਜ਼ਗਾਰ ਰਹਿਣਗੇ ਤੇ ਪੰਜਾਬੀ ਫਿਰ ਲੋਕੀ ਬੱਚੇ ਉਹਨਾਂ ਦੇ ਨਸ਼ੇ ਹੀ ਕਰਨਗੇ ਜਾਂ ਕੋਈ ਕੰਮਕਾਰ ਨਹੀਂ, ਵਿਹਲਿਆਂ ਦੇ ਦਿਮਾਗ ਸ਼ੈਤਾਨ ਦੇ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਆ, ਕੋਈ ਵੀ ਇੰਡਸਟਰੀ ਹੋਵੇ, ਕੋਈ ਵੀ ਫੈਕਟਰੀ ਹੋਵੇ ਜਿਹੜੀ ਪੰਜਾਬ 'ਚ ਲੱਗਦੀ ਆ, ਸਿਰਫ ਪਹਿਲ ਪੰਜਾਬੀ ਦੀ ਹੋਣੀ ਚਾਹੀਦੀ ਆ। ਜਦੋਂ ਪੰਜਾਬ ਨੂੰ, ਪੰਜਾਬੀਆਂ ਨੂੰ ਨੌਕਰੀ ਨਹੀਂ ਲੱਗਦੀ, ਕੰਮ ਨਹੀਂ ਮਿਲਦੇ, ਤੇ ਉਹ ਫਿਰ ਪੁੱਠੇ ਸਿੱਧੇ ਕੰਮ ਕਰਦੇ ਆ, ਕੋਈ ਨਸ਼ਿਆਂ 'ਚ ਲੱਗ ਜਾਂਦਾ, ਕੋਈ ਘਰੋਂ ਸਮਾਨ ਚੱਕ ਕੇ ਵੇਚਦਾ ਆ, ਤੇ ਉਹਦੇ ਵਿੱਚ ਫਿਰ ਨਾ ਮਾਂ-ਬਾਪ ਦਾ ਕਸੂਰ ਆ, ਨਾ ਉਸ ਜਵਾਨ ਦਾ ਕਸੂਰ ਆ, ਸਿਰਫ ਤੇ ਸਿਰਫ ਉਹ ਕਸੂਰ ਉਸ ਵੇਲੇ ਸਰਕਾਰ ਦਾ ਕੱਢਿਆ ਜਾਂਦਾ, ਕਿਉਂਕਿ ਸਰਕਾਰ ਚਾਹੁੰਦੀ ਆ ਕਿ ਇਹ ਲੋਕ ਬੇਰੋਜ਼ਗਾਰ ਰਹਿਣ, ਇਹ ਅਨਪੜ੍ਹ ਰਹਿਣ। ਜੇ ਅਸੀਂ ਪੜ੍ਹਾਂਗੇ ਲਿਖਾਂਗੇ ਤੇ ਅਸੀਂ ਸਰਕਾਰਾਂ ਨੂੰ ਸਵਾਲ ਕਰਾਂਗੇ, ਤੇ ਸਰਕਾਰ ਨਹੀਂ ਚਾਹੁੰਦੀ ਕਿ ਇਹ ਸਾਨੂੰ ਸਵਾਲ ਕਰਨ ਔਰ ਸਾਡੇ ਕੋਲ ਰੋਜ਼ਗਾਰ ਮੰਗਣ ਔਰ ਨੌਕਰੀਆਂ ਮੰਗਣ। ਸਰਕਾਰਾਂ ਨੂੰ ਪਤਾ ਆ ਉਹਨਾਂ ਦੇ ਆਪਣੇ ਮੁੱਦੇ ਚੱਲਦੇ, ਆਪਣੇ ਬਿਜ਼ਨਸ ਚੱਲਦੇ ਆ। ਇੱਕ ਇੱਦਾਂ ਦਾ ਵੀ ਮੰਤਰੀ ਹੋਇਆ, ਉਹ ਕਹਿੰਦਾ ਨਾ ਹਮ ਖਾਏਂਗੇ ਨਾ ਖਾਣੇ ਦੇਂਗੇ, ਪਰ ਅੱਜ ਉਹਦੇ ਬੈਂਕ ਦੇ ਅਕਾਊਂਟ ਫੋਲ ਕੇ ਦੇਖ ਲਓ, ਸਭ ਤੋਂ ਜ਼ਿਆਦਾ ਹੀ ਉਹਨੇ ਖਾਧਾ ਆ। ਇਸ ਕਰਕੇ ਇੱਥੇ ਸਾਡੇ ਵੀ ਇੱਕ ਜੋ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਮੈਂ ਜਿਹੜਾ ਆ ਉਹ ਨਹੀਂ ਰੋਕ ਸਕਦਾ ਪ੍ਰਵਾਸੀਆਂ ਨੂੰ ਆਉਣ ਲਈ। ਅਸੀਂ ਨਹੀਂ ਕਹਿੰਦੇ ਰੋਕੋ, ਅਸੀਂ ਕਹਿੰਦੇ ਆ ਕਿ ਉਹਨਾਂ ਦੀ PCC, ਉਹਨਾਂ ਦੇ ਜਿਹੜੇ ਜਿੰਨੇ ਵੀ ਡਾਕੂਮੈਂਟ ਆ ਕਲੀਅਰ ਹੋਣੇ ਚਾਹੀਦੇ ਆ। ਜਿਸ ਤਰ੍ਹਾਂ ਸਾਡੀ ਨਹੀਂ ਕਿਤੇ ਵੋਟ ਬਣਦੀ, ਇਸ ਤਰ੍ਹਾਂ ਪ੍ਰਵਾਸੀ ਦੀ ਵੋਟ ਨਹੀਂ ਬਣਨੀ ਚਾਹੀਦੀ, ਉਹਦਾ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ। ਕੰਮਕਾਰ ਕਰਨ, ਕੰਮਕਾਰ ਕਰਕੇ ਬਾਹਰ ਨੂੰ ਜਾਣ। ਪੰਜਾਬੀ ਨੂੰ ਕਿਤੇ ਜਗ੍ਹਾ ਨਹੀਂ ਮਿਲਦੀ ਕਿਸੇ ਸਟੇਟ ਦੇ ਵਿੱਚ, ਪਰ ਹਰੇਕ ਜਿਹੜਾ ਕੋਈ ਵੀ ਸਟੇਟ ਵਾਲਾ ਉਹ ਪੰਜਾਬ ਦੇ ਵਿੱਚ ਜਗ੍ਹਾ ਲੈ ਸਕਦਾ। ਕਿਉਂ? ਪੰਜਾਬ ਸ਼ਾਮਲਾਟ ਆ? ਇਹ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਣ, ਮੂੰਹ ਤੇ ਪਹਿਲਾਂ ਲਾ ਕੇ ਜੁੱਤੀ ਮਾਰੋ, ਫਿਰ ਪੁੱਛੋ ਕਿ ਸਾਡੇ ਬੱਚਿਆਂ ਲਈ ਕੀ ਕੀਤਾ, ਸਾਡੀ ਹੈਲਥ ਲਈ ਕੀ ਕੀਤਾ, ਸਾਡੇ ਬੱਚਿਆਂ ਦੇ ਰੋਜ਼ਗਾਰ ਲਈ ਕੀਤਾ, ਸਾਡੇ ਬੱਚਿਆਂ ਦੀ ਐਜੂਕੇਸ਼ਨ ਲਈ ਕੀ ਕੀਤਾ। ਇਹਨਾਂ ਨੂੰ ਸਿਰਫ ਤੇ ਸਿਰਫ ਆਪਣੀ ਵੋਟਾਂ ਨਾਲ ਪਿਆਰ ਆ। ਵੋਟਾਂ ਲੈ ਕੇ ਦਿੱਲੀ ਜਾ ਕੇ ਬਹਿ ਜਾਂਦੇ ਆ, ਫਿਰ ਪੰਜਾਬ ਦੇ ਮੁੱਦਿਆਂ ਤੇ ਨਹੀਂ, ਆਪਣੀ ਕੁਰਸੀ ਨੂੰ ਬਚਾਉਣ ਦੇ ਉੱਤੇ ਮੁੱਦਿਆਂ ਤੇ ਚੱਲਦੀ ਗੱਲ। ਇਸ ਕਰਕੇ ਮੈਨੂੰ ਕਿਸੇ ਵੀ ਜਾਤ, ਧਰਮ, ਮਜ਼ਹਬ ਤੋਂ ਕੋਈ ਬੈਰ ਨਹੀਂ। ਮੈਂ ਸਿਰਫ ਇਹ ਕਹਿੰਦਾ ਕਿ ਜੇ ਪੰਜਾਬ ਦੇ ਵਿੱਚ ਰਹਿਣਾ ਤੇ ਸਿਰਫ ਪਹਿਲ ਪੰਜਾਬ ਦੀ ਹੋਣੀ ਚਾਹੀਦੀ ਆ। ਇਸ ਤੋਂ ਔਰ ਕੋਈ ਵੀ ਜ਼ਮੀਨ ਜਿਹੜੀ ਜਾਇਦਾਦ ਆ, ਉਹ ਪੰਜਾਬ ਦੇ ਵਿੱਚ ਗੈਰ ਪੰਜਾਬੀ ਨੂੰ ਨਹੀਂ ਮਿਲਣੀ ਚਾਹੀਦੀ। ਇਹ ਬੇਨਤੀ ਆ, ਇਹ ਮਾਨਯੋਗ DC ਸਾਹਿਬ ਸਮਝ ਲੈਣ, ਚਾਹੇ ਮੁੱਖ ਮੰਤਰੀ ਸਮਝ ਲਵੇ ਸਾਡੇ, ਚਾਹੇ MP, ਚਾਹੇ MLA ਸਮਝ ਲਵੇ। ਜੈ ਭੀਮ, ਜੈ ਭਾਰਤ ਔਰ ਸਖਤ ਕਾਨੂੰਨ ਬਣਨੇ ਚਾਹੀਦੇ ਆ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ।
ਔਰ ਸਾਥੀਓ, ਇਹ ਸਨ ਬੇਗਮਪੁਰਾ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ ਬਿੰਦਰ ਸਰੋਆ ਜੀ। ਬਿੰਦਰ ਸਰੋਆ ਜੀ ਦੀ ਅਗਵਾਈ ਦੇ ਵਿੱਚ ਅੱਜ ਬੇਗਮਪੁਰਾ ਟਾਈਗਰ ਫੋਰਸ ਦੇ ਕੌਮੀ ਚੇਅਰਮੈਨ ਬਿੱਲਾ ਦਿਓਵਾਲ ਜੀ, ਕੌਮੀ ਪ੍ਰਧਾਨ ਅਸ਼ੋਕ ਸੱਲਨ ਜੀ, ਕੌਮੀ ਜਨਰਲ ਸੈਕਟਰੀ ਅਵਤਾਰ ਬਸੀ ਖਵਾਜੂ ਜੀ ਔਰ ਵਾਈਸ ਚੇਅਰਮੈਨ ਲਵਲੀ ਪੰਡੋਰੀ ਰੁਕਮਾਨ ਜੀ ਔਰ ਸੋਨੂ ਸਿੰਗੜੀਵਾਲ ਜੀ, ਜੋ ਬੇਗਮਪੁਰਾ ਟਾਈਗਰ ਫੋਰਸ ਦੇ ਪੰਜਾਬ ਵਾਈਸ ਪ੍ਰਧਾਨ ਨੇ, ਉਹਨਾਂ ਸਾਰਿਆਂ ਦੀ ਇਹ ਅਗਵਾਈ ਦੇ ਵਿੱਚ ਬਿੰਦਰ ਸਰੋਆ ਜੀ ਵੱਲੋਂ ਬੱਚੇ ਨੂੰ ਇਨਸਾਫ ਦਿਵਾਉਣ ਲਈ, ਜੋ 5 ਸਾਲਾਂ ਦਾ ਬੱਚਾ ਸੀ, ਉਸ ਹਿਸਾਬ ਦੇ ਨਾਲ ਇਹ ਜਿਹੜਾ ਹੈਗਾ ਡੀਸੀ ਹੁਸ਼ਿਆਰਪੁਰ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ। ਤੁਸੀਂ ਇਕੱਠ ਦੇਖ ਸਕਦੇ ਹੋ, ਹਜੂਮ ਦੇਖ ਸਕਦੇ ਹੋ। ਹੁਣ ਇੱਥੋਂ ਜਾ ਕੇ ਅਸੀਂ ਡੀਸੀ ਹੁਸ਼ਿਆਰਪੁਰ ਨੂੰ ਮੰਗ ਪੱਤਰ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਚਲੋ ਆਓ ਚੱਲੀਏ ਸਾਰੇ।